ਸੱਚੀ ਗੱਲ ਜੀ ਸਾਰਿਆਂ ਨੂੰ ਕੱਲ ਕਾਫੀ ਲੋਕਾਂ ਨੇ ਇਸ ਗੱਲ ਤੇ ਟਵੀਟ ਵੀ ਕੀਤਾ ਅਦਾਸਰੇ ਵੀ ਕੀਤਾ ਸੀ ਸਤਸੰਗਤ ਜੀ ਮੈਂ ਇੰਪੋਰਟੈਂਟ ਜਿਹੜਾ ਮੈਂ ਸਵਾਲ ਅੱਜ ਪੰਜਾਬ ਦੇ ਲੋਕਾਂ ਕੇ ਯਾ ਗੱਲ ਆਪਦੀ ਰੱਖਣਾ ਚਾਹੁੰਦਾ ਕਿ ਸਾਨੂੰ ਹਿਸਟਰੀ ਕਿਸ ਤਰ੍ਹਾਂ ਜੱਜ ਕਰੂਗੀ ਕਿ ਲੋਕ ਆਉਣ ਵਾਲੀ ਪੀੜ੍ਹੀ ਸਾਨੂੰ ਇਸ ਗੱਲ ਲਈ ਮਾਫ਼ ਕਰੂਗੀ ਕਿ ਅਸੀਂ ਸਾਇਲੈਂਟ ਸਪੈਕਟੇਟਰ ਬਣ ਕੇ ਰਹਿ ਗਏ ਜੋ ਪੰਜਾਬ 'ਚ ਅੱਜ ਹਾਲਾਤ ਬਣੇ ਹੋਏ। ਦੇਖੋ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਬੜੀ ਆਸ ਤੇ ਉਮੀਦ ਨਾਲ ਬਦਲਾਵ ਦੇ ਨਾਂ ਤੇ ਅਰਵਿੰਦ ਕੇਜਰੀਵਾਲ ਨੂੰ ਔਰ ਭਗਵੰਤ ਮਾਨ ਦੀ ਪਾਰਟੀ ਨੂੰ ਵੋਟਾਂ ਦਿੱਤੀ। ਮਗਰ ਕੀ ਇਸ ਬਦਲਾਵ ਲਈ ਦਿੱਤੀਆਂ ਸੀ? ਜਿੰਨੇ ਵੀ ਵਾਅਦੇ ਚਾਹੇ ਉਹ ਕਰਪਸ਼ਨ ਸੀ ਚਾਹੇ ਉਹ ਲਾਅਨ ਆਰਡਰ ਦੀ ਸਿਚੁਏਸ਼ਨ ਸੀ ਚਾਹੇ ਉਹ ਪੰਜਾਬੀਆਂ ਨੂੰ ਨੌਕਰੀ ਦੇਣ ਦੀ ਗੱਲ ਸੀ ਗੱਲ ਹਰ ਵੇਲੇ ਇਹ ਪੰਜਾਬ ਤੇ ਪੰਜਾਬੀਅਤ ਨੂੰ ਅੱਗੇ ਰੱਖ ਕੇ ਕਰਦੇ ਸਨ ਮਗਰ ਅਸਲੀਅਤ ਕੀ ਹੈ ਅਸਲੀਅਤ ਇਹ ਹੈ ਕਿ ਇੱਕ ਧੋਖ ਸੀ ਝੂਠ ਸੀ ਫਰਾਡ ਸੀ ਔਰ ਅੱਜ ਇਹ ਸਾਰੀ ਗੱਲਾਂ ਸਾਬਤ ਹੋ ਰਹੀਆਂ ਨੇ ਜਿਹੜਾ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਪੰਜਾਬੀ ਜਿਹੜੀ ਖੁਦਮੁਖਤਿਆਰੀ ਦੀ ਗੱਲ ਕਰਦੇ ਆ ਕਿ ਅਸੀਂ ਆਪਦੇ ਫੈਸਲੇ ਆਪ ਕਰਨੇ ਆ ਅਸੀਂ ਸੈਲਫ ਡਿਟਰਮੀਨੇਸ਼ਨ ਪੰਜਾਬੀ ਬਾਰਡਰ ਦੇ ਇਹ ਬਹਾਦਰ ਲੋਕ ਜਿਨ੍ਹਾਂ ਨੇ ਇੱਕ جنگ ਨਹੀਂ ਅਨੇਕਾਂ ਜੰਗਾਂ 'ਚ ਦੁਸ਼ਮਣਾਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਦੇਸ਼ ਦੀ ਆਜ਼ਾਦੀ ਖਾਤਰ ਦੇਸ਼ ਦੇ ਅਨਾਜ ਦੇ ਭੰਡਾਰ 'ਚ ਯਕ ਜਦ ਜਦ ਚੁਣੌਤੀਆਂ ਆਈਆਂ ਨੇ ਇਸ ਦੇਸ਼ ਨੂੰ ਜਾਂ ਇਨਸਾਨੀਅਤ ਨੂੰ ਪੰਜਾਬੀਆਂ ਦਾ ਰੋਲ ਨੂੰ ਦੁਨੀਆਂ ਨੇ ਸਲਾਮ ਕੀਤਾ ਅਫਸੋਸ ਦੀ ਗੱਲ ਕਿ ਅੱਜ ਪੰਜਾਬ ਦੇ ਹਿੱਤਾਂ 'ਚ ਕਿਸ ਤਰੀਕੇ ਨਾਲ ਡਾਕੇ ਮਾਰੇ ਜਾ ਰਹੇ ਆ ਔਰ ਅਸੀਂ ਚੁੱਪ ਕਰਕੇ ਬੈਠੇ ਆ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਸ਼੍ਰੋਮਣੀ ਅਕਾਲੀ ਦਲ ਕਾਂਗਰਸੀ ਦੀਆਂ ਸਰਕਾਰਾਂ ਲੱਖ ਮਾੜੀਆਂ ਹੋਣੀਆਂ ਮੇਰੇ ਵੀਰੋ ਮੈਂ ਮੰਨਦਾ ਕਮੀ ਪੇਸ਼ੀਆਂ ਰਹਿ ਗਈਆਂ ਉਹਨੀਆਂ ਮਗਰ ਇਸ ਕਿਸਮ ਦੀ ਨਲੈਕੀ ਜੋ ਅੱਜ ਦੀ ਸਰਕਾਰ ਵਖਾ ਰਹੀ ਹੈ ਇਸ ਕਿਸਮ ਦਾ ਫਰਾਡ ਝੂਠ ਕੁਫਰ ਜੋ ਪਗਵਤਮਨ ਵੱਲੋਂ ਜਾਂ ਕੇਜਰੀਆਨ ਵੱਲੋਂ ਵੇਚਿਆ ਜਾ ਰਿਹਾ ਬੋਲਿਆ ਜਾ ਰਿਹਾ ਇਹ ਜਿਹੇ ਹਾਲਾਤ ਕਦੇ ਨਹੀਂ ਬੜੇ ਸੀ ਕਿ ਪੰਜਾਬ ਦੇ ਪਾਣੀਆਂ ਦੀ ਰਖਵਾਲੀ ਇਹ ਦਿੱਲੀ ਵਾਲੇ ਕਰ ਸਕਦੇ ਡਰਾਮਾ ਕਰਦੇ ਰੋਜ਼ ਜਾ ਕੇ ਬੀਬੀਐਮਪੀ ਤੇ ਤੁਸੀਂ ਸਮਝਦੇ ਹੋ ਜਿਹੜਾ ਪਿਛਲੇ 3 ਸਾਲ ਕੇਜਰੀਆਲ ਦੇ ਅੱਗੇ ਨਹੀਂ ਬੋਲਿਆ ਜਦੋਂ ਕੇਜਰੀਆਲ ਕਹਿੰਦਾ ਸੀ ਕਿ ਪੰਜਾਬ ਦਾ ਪਾਣੀ ਦਿੱਲੀ ਨੂੰ ਆਵੇ ਸੁਸ਼ੀਲ ਗੁਪਤਾ ਜਿਹੜਾ ਇਹਨਾਂ ਦਾ ਮੈਂਬਰ ਰਾਜ ਸਭਾ ਇੰਚਾਰਜ ਸੀ ਹਰਿਆਣੇ ਦਾ ਤੇਰਾ ਕਹਿੰਦਾ ਸੀ ਸਰਕਾਰ ਬਣ ਲੈਣ ਦਿਓ ਹਰਿਆਣੇ 'ਚ ਪੰਜਾਬ 'ਚ ਸਾਡੀ ਅੱਗੇ ਸਰਕਾਰ ਹੈ ਇਹਨਾਂ ਐਸਵਾਈਐਲ 'ਚੋਂ ਪਾਣੀ ਨਿਕਲੂਗਾ ਹਿਲਾਇਾਨੇ ਦੇ ਕੋਨੇ-ਕੋਨੇ ਤੱਕ ਪਹੁੰਚਾਵਾਂਗੇ ਦਿੱਲੀ ਤੱਕ ਪਹੁੰਚਾਵਾਂਗੇ ਕੈਨ ਯੂ ਐਵਰ ਬਲੀਵ ਕਿ ਇਹ ਲੋਕ ਪੰਜਾਬ ਨੂੰ ਸੱਚੇ ਹੋਣਗੇ ਕੱਲ ਕਮਾਲ ਹੋ ਗਈ ਪਹਿਲਾ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਪੰਜਾਬ ਤੋਂ ਬਾਹਰ ਹੀ ਲਏ ਬੜਾ ਰੌਲਾ ਪਿਆ ਕਿ ਇਹ ਪੰਜਾਬ ਦੇ ਮੁੱਦੇ ਕਦੇ ਚੁੱਕਣਗੇ ਨਹੀਂ ਭਾਈ ਉਹ ਸੱਚ ਸਾਬਤ ਹੋਇਆ ਨਹੀਂ ਚੁੱਕੇ ਕੱਲ ਤਾਂ ਕਮਾਲ ਹੀ ਹੋਗੀ ਇੱਕ ਟੈਕਨੀਕਲ ਪੋਸਟ ਦੇ ਚੇਅਰਮੈਨ ਪੋਲੂਸ਼ਨ ਕੰਟਰੋਲ ਬੋਰਡ ਜਿੱਥੇ ਇੰਜੀਨੀਅਰ ਦੀ ਡਿਗਰੀ ਹੋਣੀ ਜ਼ਰੂਰੀ ਹੈ ਕਿ ਪੰਜਾਬ 'ਚ ਕੋਈ ਇਹ ਜਿਹਾ ਬੰਦਾ ਨਹੀਂ ਸੀ ਤੁਹਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਕਿ ਚੇਅਰਮੈਨ ਪੋਲੂਸ਼ਨ ਕੰਟਰੋਲ ਬੋਰਡ ਕਿਉਂ ਇਹਨਾਂ ਨੇ ਬਾਹਰੋਂ ਲਾਇਆ ਕੈਜੀਵਾਲ ਸਾਹਿਬ ਨੇ ਆਪਣਾ ਬੰਦਾ ਲਾਇਆ ਦਿੱਲੀ ਤੋਂ ਇੱਕ ਗੱਲ ਦਾ ਸਾਬਤ ਹੋ ਗਏ ਕਿ ਪੰਜਾਬ 'ਚ ਸਾਰੇ ਨਲਾਇਕ ਕੋ ਲੈ ਕੇ ਇਹਨਾਂ ਨੂੰ ਦੱਸਿਆ ਦੂਜਾ ਇਸ ਲਈ ਲਾਇਆ ਕਿ ਦੇ ਵਾਂਟ ਟੂ ਕੰਟਰੋਲ ਇੰਡਸਟਰੀ ਇੰਡਸਟਰੀਅਲਿਸਟ ਨੂੰ ਉਹਨਾਂ ਦੀ ਸੰਘੀ ਨੱਪ ਕੇ ਪੈਸੇ ਕਢਾਉਣਾ ਚਾਹੁੰਦੇ ਇਸ ਲਈ ਲਾਇਆ ਪੈਸੇ ਕਮਾਉਣ ਦਾ ਜ਼ਰੀਆ ਬਣ ਗਿਆ ਹੈ ਦੂਜਾ ਆ ਆ ਦੀਪਕ ਚੋਹਾਨ ਕੀ ਪ੍ਰਾਪਤੀ ਆ ਭਾਈ ਓਪੀ ਵਾਲੇ ਦੀ ਸਿਰਫ ਇਹ ਕੀ ਇਹ ਸੰਦੀਪ ਫਾਟਕ ਦਾ ਪੀ ਹੈ ਕੀ ਪੰਜਾਬ ਐਡਾ ਡਿੱਗ ਜੂ ਔਰ ਕੇਜਰੀਵਾਲ ਸਾਹਿਬ ਕੀ ਭਗਵੰਤ ਮਾਲ ਐਡਾ ਨਿਕੰਮਾ ਐਡਾ ਕੰਪਰੋਮਾਈਜ਼ ਔਰ ਲੋਕ ਕੀ ਗੱਲ ਕਹਿੰਦੇ ਨੇ ਕੀ ਵੀ ભગવંતમાન ਦੀ કોઈ ਇਹੋ ਜਿਹੇ સબૂત કોઈ વીડિયો કે સબ ਨੂੰ ਪਤਾ ਸਭ ਨੂੰ ਪਤਾ ਖਾਣ ਪੀਣ ਦਾ ਆਦੀ ਆ ਸਭ ਨੂੰ ਪਤਾ ਚਵਾਲ ਡੈਮ ਦੇ ਰੌਲੇ ਜਰਮਨੀ ਦੇ جہاز ચડਣ ਦੇ ਰੌਲੇ ਹੋਰ بڑے ਰੌਲੇ ਨੇ ਕਿ ਉਹ ਇਹਨੂੰ ਦਿકા ਕੇ ਉਹ ચીਜਾਂ ਡરા ਲਿਆ ਗਿਆ ਔਰ ਇੱਕ ਊਗੀ ਮਾਰੀ ਜਾਂਦਾ ਅੱਖਾਂ મીਟ ਕੇ ਅੰਗੂਠੇ ਲਾਈ ਜਾਂਦਾ ਕਿ ਜਿਹੜਾ ਮਰਜ਼ੀ ਕਰ ਲੋ ਮੇਰਾ ਸੱਚ ਲੋਕਾਂ ਕੇ ਨਾ ਦੱਸਿਓ ਨਹੀਂ ਤਾਂ ਮੇਰਾ ਕੀ ਬਣੂ ਰੌਲਾ ਇਸ ਗੱਲ ਦਾ ਵੀ ਪੈਂਦਾ ਕਿ ਕਈ ਸਈਆਂ ਬਹੁਤ ਪੈਸੇ ਬਣਾਏ ਗਏ ਆ ਮਾਈਨਿੰਗ ਦੇ ਥਰੂ ਹੋਰ ਮਹਿਕਮਿਆਂ ਦੇ ਥਰੂ ਤੇ ਆਸਟ੍ਰੇਲੀਆ ਦੇ ਰੌਲੇ ਪੈਂਦੇ ਬੜਾ ਕੁਝ ਹੈ ਇਹ ਸਭ ਕੁਝ ਸਾਨੂੰ ਜਾਗ ਕੇ ਅਗਲੇ ਆਉਣ ਵਾਲੇ ਸਮੇਂ 'ਚ ਆ ਜਾਣਾ ਹੈ ਮਗਰ ਕੀ ਵੀ ਵਿਲ ਬੀ ਪੰਜਾਬੀਆਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਵੀ ਵਿਲ ਬੀ ਸਾਇਲੈਂਟ ਸਪੈਕਟੇਟਰ ਚੁੱਪ ਕਰਕੇ ਵੇਖੀ ਜਾਵਾਂਗੇ ਨਹੀਂ ਭਾਈ ਗੁਰੂ ਸਾਹਿਬਾਨਾਂ ਨੇ ਤੁਹਾਨੂੰ ਚੁੱਪ ਕਰਕੇ ੱੱਕੇ ਛਾਈ ਧੂਖਾ ਇਹ ਬਰਦਾਸ਼ਤ ਕਰਨ ਨੂੰ ਨਹੀਂ ਕਿਹਾ ਜਾਗੋ ਰੈਵਵ ਕੁਮਾਰ ਆ ਕੇ ਜਿਹੜਾ ਤਾਂ ਯਾ ਪੰਜਾਬ ਦੀ ਇੱਜ਼ਤ ਨਹੀਂ ਕਰਦਾ ਜੋ ਪੰਜਾਬ ਚ ਲਾ ਰਿਆ ਸ਼ਰਾਬ ਦੇ ਘਟਾਲੇ ਦਾ ਸੁਸੋਧਿਆ ਜੈਨ ਵਿਜੇ ਨੈਰ ਉਹ ਪੰਜਾਬ ਚ ਲਾ ਰਿਆ ਕੀ ਇਹ ਪੰਜਾਬ ਦੀ ਰਿਕਵਾਲੀ ਕਰ ਸਕਣਗੇ ਰਕੇਸ਼ ਕੁਮਾਰ ਗੋਇਲ ਚੇਅਰਮੈਨ ਰੇਰਾ ਜਮੀਨਾ ਦੀ ਜਿੰਨੀਆਂ ਕਲੋਨੀਆਂ ਪਾਸ ਹੋਣੀਆਂ ਉਹ ਬੰਦਾ ਲਾਤ ਦਾ ਦਿੱਲੀ ਦਾ ਆਪ ਦਾ ਮੁੱਛਦਾ ਵਾਲ ਕਿ ਮੇਰੇ ਤੋਂ ਬਗੈ ਪੱਤਾ ਲਾ ਹਲੇ ਜਿਵੇਂ ਮਰਜੀ ਸੰਗੀ ਨੱਪੀ ਜਾਵਾ ਡਿਵੈਲਪਰਾਂ ਦੀ ਸਤਿਆ ਗੋਪਾਲ ਚੇਅਰਮੈਨ ਰੇਰਾ ਰਕੇਸ਼ ਕੁਮਾਰ ਗੋਇਲ ਆਦਲ ਆਜ਼ਮੀ ਡਾਕਟਰ சதਬੀਰ 베ਦੀ ਜਿਹੜਾ ਚੇਅਰਪਰਸਨ ਪੰਜਾਬ ਸਕੂਲ এডਿਕੇਸ਼ਨ ਬੋਰਡ ਲਾਤਾ ਸੀਗਾ ਬੜੀ ਲੰਮੀ ਲਿਸਟ ਹੈ ਜੀ ਦਫਤਰ ਚ ਲਾ ਪ੍ਰੋਫੈਸ਼ਨਲਸ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਗੁਪਤਾ ਵਯੋਗਾ ਇਨਸਟ੍ਰਕਟਰ ਮੈਂ ਲਿਸਟ ਲੈਣ ਲੱਗੇ ਇਹ ਨੈਵਰ ਐਂਡਿੰਗ ਲਿਸਟ ਹੈ ਇਸ ਲਈ ਅੱਜ ਮੈਂ ਅਪੀਲ ਕਰਦਾ ਕਿ ਅੱਜ ਪੰਜਾਬੀਓ ਜਾਣੋ ਸਾਢੇ 3 ਸਾਲ ਯੂ ਹੈਵ ਟੋਲਰੇਟਡ ਹਰ ਕਿਸਮ ਦਾ ਝੂਠ ਅੱਜ ਮੌਕਾ ਹਰ ਗਲੀ ਚ ਘੇਰੋ ਹਰ ਕੂਚੇ ਕੂਚੇ ਚ ਘੇਰੋ ਔਰ ਇਹਨਾਂ ਨੂੰ ਪੋ ਕਿ ਪੰਜਾਬੀਆਂ ਨੇ ਜੇ ਤੁਹਾਡੇ ਤੇ ਵਿਸ਼ਵਾਸ ਕੀਤਾ ਨਾ ਤੇ ਜੇ ਪੰਜਾਬੀਆਂ ਨੂੰ ਕੋਈ ਧੋਖਾ ਦਿੰਦਾ ਧੱਕਾ ਕਰਦਾ ਝੂਠ ਬੋਲਦਾ ਤੇ ਪੰਜਾਬੀਆਂ ਚ ਇੰਨੀ ਹਿੰਮਤ ਇੰਨਾ ਜਜ਼ਬਾ ਇੰਨੀ ਗੁਰੂ ਦੀ ਬਖਸ਼ਿਸ਼ ਜ਼ਰੂਰ ਹੈ ਕਿ ਫੇਰ ਉਹਨਾਂ ਨੂੰ ਬੰਦੇ ਦਾ ਪੁੱਤ ਬਣਾਉਣ ਦੀ ਵੀ ਸਮਰੱਥਾ ਰੱਖਦੇ ਆ ਇਸ ਲਈ ਇਹ ਗੱਲ ਤੁਹਾਡੀ ਉਹਨਾਂ ਵਾਲੀ ਪੀੜ੍ਹੀ ਦੀ ਹੈ ਇਹ ਗੱਲ ਪੰਜਾਬ ਦੇ ਹਿੱਤਾਂ ਦੀ ਤੇ ਹੱਕਾਂ ਦੀ ਹੈ ਕੇਵਲ ਤੇ ਕੇਵਲ ਖਾਕੀ ਵਰਦੀ ਅੱਗੇ ਜਿਹੜੀ ਵਰਦੀ ਦੀ ਤਨਖਾਹ ਤੁਸੀਂ ਦਿੰਨੇ ਹੋ ਉਹਨਾਂ ਦੇ ਡੰਡੇ ਤੋਂ ਨਾ ਡਰੋ ਲੜਾਈ ਲੜੋ ਇਕੱਠੇ ਹੋ ਔਰ ਪੰਜਾਬ ਦੇ ਫੈਸਲੇ ਪੰਜਾਬੀਕਰਨ ਦਿੱਲੀ ਤੋਂ ਜਿਹੜੇ ਰਿਜੈਕਟ ਹੋਏ ਕੇਂਦਰੀ ਆਲ ਦਿੱਲੀ ਤੋਂ ਰਿਜੈਕਟਡ ਮਾਲ ਸਾਰਾ ਆ ਕੇ ਪੰਜਾਬ ਦੇ ਕਦੇ ਹਿੱਤਾਂ ਦੀ ਗੱਲ ਨਹੀਂ ਕਰੂ ਪੰਜਾਬ ਨੂੰ ਧੋਖਾ ਦਊ ਪੰਜਾਬ ਦਾ ਨੁਕਸਾਨ ਕਰੂ ਫਿਰ ਬਹਿ ਕੇ ਗੱਲ ਕਰੋਗੇ ਕਿ ਜੀ ਉਸ ਵੇਲੇ ਕਾਂਗਰਸ ਨੇ ਐ ਕਰਤਾ ਫਿਰ ਕਹੋਗੇ ਉਸ ਵੇਲੇ ਆਮ ਆਦਮੀ ਪਾਰਟੀ ਨੇ ਇਸ ਤਰ੍ਹਾਂ ਕਰਤਾ ਅੱਜ ਟੂਡੇ ਟਾਈਮ ਹੈਜ਼ ਕਾਂਟ ਟੂ ਟੇਕ ਕੰਟਰੋਲ ਆਫ ਦ ਸਿਚੁਏਸ਼ਨ ਆਜ ਕਰੂੰਗਾ ਉਮੀਦ ਕਰੂੰਗਾ ਕਿ ਪੰਜਾਬੀ ਹਰ ਜਗ੍ਹਾ ਇਹਨਾਂ ਦੇ ਇਹਨਾਂ ਗਲਤ ਫੈਸਲਿਆਂ ਦਾ ਵਿਰੋਧ ਕਰਨਗੇ ਔਰ ਇਹਨਾਂ ਨੂੰ ਸਪੋਸ ਕਰਨਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ